ਦੇਖੋ ਚੋਣ ਕਮਿਸ਼ਨ ਨੇ ਸ਼ਰੋਨੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਐ ਡਾਕਟਰ ਰਵਜੋਤ ਕੌਰ ਗਰੇਵਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਏ ਸੀ ਸ਼ਰੋਨੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ ਕਿਉਂਕਿ ਚੋਣ ਤਾਂ ਉੱਥੇ ਲੜਦੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਜੀਤ ਸਿੰਘੂ ਨੇ ਪਰ ਮਨੀਸ਼ ਸੋਧਿਆ ਦੇ ਕਹਿਣ ਮੁਤਾਬਕ ਸਾਮ-ਦਾਮ ਦੰਦ ਵੇਦ ਚੋਣ ਉਥੇ ਕੌਣ ਲੜ ਰਿਹਾ ਸੀ ਪੰਜਾਬ ਪੁਲਿਸ ਤੇ ਮੋਰੀ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ ਕੰਸਟਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਆ ਸੀ ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰਪੁਰ ਰੰਧਾਵਾ ਜੀ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾ ਲਾ ਕੇ ਔਰ ਫਿਰ ਜਿਹੜੀ ਪਹਿਲਾਂ 751 ਹੁੰਦੀ ਸੀ ਹੁਣ 126169 ਦੇ বিএনএস ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਤਬਰਸੀ ਸ਼ਰੋਣਦੀਆਂ ਆਕਾਲੀ ਦਲ ਦੇ ਉਹਨਾਂ ਨੂੰ ਕਦੇ ਐਸਟੀਐਮ ਦੇ ਦਫ਼ਤਰ ਸਾਧ ਲਓ ਕਦੇ ਐਸਐਸਪੀ ਐਸਪੀਆਂ ਦੇ ਦਫ਼ਤਰ ਸਾਧ ਲਓ ਸੋ ਇਹ ਸਾਰਾ ਕੁਝ ਤੱਥਾਂ ਸਵੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ ਜਿਸ ਤਰੀਕੇ ਪਹਿਲਾਂ ਤੋਂ ਡੀਐਸਪੀ ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ ਕਿਉਂਕਿ ਸਬੂਤ ਸੀ ਹਰੇਕਲ ਦੇ ਇਸੇ ਤਰੀਕੇ ਅੱਜ ਤਰਨ ਤਰਨ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮੈਂ ਇੱਕ ਵਾਰ ਫਿਰ ਜਿਹੜੇ ਉੱਥੇ ਅਫਸਰ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਪ੍ਰਸ਼ਾਨ ਕਰੂਗਾ ਅਸੀਂ ਉਹਨੂੰ ਚਾਹੇ ਅਦਾਲਤ ਹੋਵੇ ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ ਲੈ ਕੇ ਜਾਵਾਂਗੇ ਇਹ ਜਿਹੜੀ ਚੋਣ ਹੈ ਇਹਨੂੰ ਅਮਨੋ ਮਾਨ ਨਾਲ ਕਰਾਉਣਾ ਇਹੀ ਅਫਸਰ ਚਾਹੀਦੀ ਜ਼ਿੰਮੇਵਾਰੀ ਹੈ ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ ਪਰ ਅਫਸਰ ਉਹਦੀ ਡਿਊਟੀ ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ। ਦੇਖੋ ਅੱਜ ਚੋਣ ਕਮਿਸ਼ਨ ਨੇ ਸ਼ਰੋਨੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਐ ਡਾਕਟਰ ਰਵਜੋਤ ਕੌਰ ਗਰੇਵਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਐ ਸੀ ਸ਼ਰੋਨੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਦੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਜੀਤ ਸਿੰਘੂ ਨੇ ਪਰ ਮਨੀਸ਼ ਸੋਧਿਆ ਦੇ ਕਹਿਣ ਮੁਤਾਬਕ ਸਾਧਾਮ ਦੰਦ ਵੇਦ ਚੋਂ ਉਥੇ ਕੋਣ ਲੜ ਰਿਆ ਸੀ ਪੰਜਾਬ ਪੁਲਿਸ ਤੇ ਮੋਰੀ ਹੋ ਕੇ ਡਾਕਟਰ ਰਵਜੋਦ ਕੋਰ ਗਰੇਵਾਲ ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ ਕੌਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਆ ਸੀ ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰਪੁਰ ਰੰਧਾਵਾ ਜੀ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾ ਲਾ ਕੇ ਔਰ ਫਿਰ ਜਿਹੜੀ ਪਹਿਲਾਂ 552 ਹੁੰਦੀ ਸੀ ਹੁਣ 126169 ਦੇ ਬੀਐਨਐਸ ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਤਬਰੂਸ ਸੀ ਸ਼ਰੋਮੀ ਅਕਾਲੀ ਦਲ ਦੇ ਉਹਨਾਂ ਨੂੰ ਕਦੇ ਐਸਟੀਐਮ ਦੇ ਦਫਤਰ ਸਾਧ ਲੋ ਕਦੇ ਐਸਐਸਪੀ ਐਸਪੀਆਂ ਦੇ ਦਫਤਰ ਸਾਧ ਲੋ ਸੋ ਇਹ ਸਾਰਾ ਕੁਝ ਤੱਥਾਂ ਸਵੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ ਜਿਸ ਤਰੀਕੇ ਪਹਿਲਾਂ ਦੋ ਡੀਐਸਪੀ ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ ਕਿਉਂਕਿ ਸਬੂਤ ਸੀ ਹਰੇਕਾ ਇਸੇ ਤਰੀਕੇ ਅੱਜ ਤਰਨ ਤਰਨ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮੈਂ ਕੁਰਫੇ ਜਿਹੜੇ ਉੱਥੇ ਅਫਸਰ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪ੍ਰੇਸ਼ਾਨ ਕਰੂਗਾ ਅਸੀਂ ਉਹਨੂੰ ਚਾਹੇ ਅਦਾਲਤ ਹੋਵੇ ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ ਲੈ ਕੇ ਜਾਵਾਂਗੇ ਇਹ ਜਿਹੜੀ ਚੋਣ ਹੈ ਇਹਨੂੰ ਅਮਨੋ ਮਾਨ ਨਾਲ ਕਰਾਉਣਾ ਇਹੀ ਅਫਸਰ ਚਾਹੀਦੀ ਜ਼ਿੰਮੇਵਾਰੀ ਹੈ ਸਰਕਾਰ ਦੀ ਡਿਕਟੇਟ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ ਪਰ ਅਫਸਰ ਉਹਦੀ ਡਿਊਟੀ ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ